ਬੁਲਡੋਜ਼ਰ ਕਾਰਵਾਈ ਦੇ ਉੱਤੇ ਸੁਪਰੀਮ ਕੋਰਟ ਸਖਤ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਸਿਰਫ ਦੋਸ਼ੀ ਪਾਏ ਜਾਣ ਤੇ ਕਿਸੇ ਦਾ ਘਰ ਢਾਉਣਾ ਇਹ ਸਰਾਸਰ ਗਲਤ ਹੈ, ਕਾਨੂੰਨ ਦੇ ਖਿਲਾਫ ਹੈ। ਇੱਕ ਜਣੇ ਦੀ ਜੋ ਸਜ਼ਾ ਹੈ ਉਹ ਪੂਰੇ ਪਰਿਵਾਰ ਨੂੰ ਕਿਉਂ ਦਿੱਤੀ ਜਾਵੇ ਘਰ ਢਾਹ ਕੇ? ਇਹ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਕਾਨੂੰਨ ਦੀ ਜਿਹੜੀ ਉਲੰਘਣਾ ਹੈ, ਕਾਨੂੰਨ ਦੇ ਇਹ ਖਿਲਾਫ ਹੈ। ਸੋ ਕਿਸੇ ਵੀ ਦੋਸ਼ੀ ਦਾ ਘਰ ਢਾਉਣਾ ਜਿਹੜਾ ਉਹ ਸਹੀ ਨਹੀਂ ਹੈ। ਸੋ ਇਸ ਨੂੰ ਗਲਤ ਜਿਹੜਾ ਦੱਸਿਆ ਗਿਆ। ਘਰ ਢਾਹ ਕੇ ਇੱਕ ਦੋਸ਼ੀ ਦੀ ਸਜ਼ਾ ਪੂਰੇ ਪਰਿਵਾਰ ਨੂੰ ਕਿਉਂ ਦਿੱਤੀ ਜਾਵੇ? ਬੁਲਡੋਜ਼ਰ ਦੀ ਕਾਰਵਾਈ ਦੇ ਮਨਮਾਨੇ ਰਵੱਈਏ ਨੂੰ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਏਗਾ। ਸੋ ਇਹ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਕਹਿ ਦਿੱਤਾ ਗਿਆ। ਬੁਲਡੋਜ਼ਰ ਦੀ ਕਾਰਵਾਈ ਤੇ ਆਪਣਾ ਫੈਸਲਾ ਸੁਣਾਉਂਦੇ ਕਿਹਾ ਗਿਆ ਸੁਪਰੀਮ ਕੋਰਟ ਦੇ ਵੱਲੋਂ ਕਿ ਕਾਨੂੰਨ ਦੀ ਇਹ ਉਲੰਘਣਾ ਹੈ। ਅਦਾਲਤ ਨੇ ਕਿਹਾ ਕਿ ਕਿਸੇ ਵੀ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਤੇ ਵੀ ਘਰ ਨੂੰ ਢਾਉਣਾ ਠੀਕ ਨਹੀਂ ਹੈ। ਅਸੀਂ ਮਾਹਿਰਾਂ ਦੇ ਸੁਝਾਅ ਤੇ ਵਿਚਾਰ ਜਿਹੜਾ ਕੀਤਾ ਹੈ, ਅਸੀਂ ਸਾਰੀਆਂ ਧਿਰਾਂ ਨੂੰ ਸੁਣਨ ਤੋਂ ਬਾਅਦ ਹੁਕਮ ਦਿੱਤਾ ਹੈ ਕਿ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਹੈ। ਬੁਲਡੋਜ਼ਰ ਦੀ ਕਾਰਵਾਈ ਪੱਖਪਾਤੀ ਨਹੀਂ ਹੋ ਸਕਦੀ। ਕਿਸੇ ਮਕਾਨ ਨੂੰ ਗਲਤ ਤਰੀਕੇ ਨਾਲ ਢਾਉਣ ਦੇ ਲਈ ਮੁਆਵਜ਼ਾ ਮਿਲਣਾ ਚਾਹੀਦਾ ਹੈ। ਅਦਾਲਤ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਬੁਲਡੋਜ਼ਰ ਦੀ ਕਾਰਵਾਈ ਦੇ ਮਨਮਾਨੇ ਰਵੱਈਏ ਨੂੰ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਏਗਾ। ਇੱਥੇ ਕਿਹਾ ਗਿਆ ਕਿ ਜੇਕਰ ਕਿਸੇ ਕੇਸ ਦੇ ਵਿੱਚ ਇੱਕ ਹੀ ਦੋਸ਼ੀ ਹੋਵੇ ਤਾਂ ਘਰ ਢਾਹ ਕੇ ਪੂਰੇ ਪਰਿਵਾਰ ਨੂੰ ਸਜ਼ਾ ਕਿਉਂ ਦਿੱਤੀ ਜਾਵੇ? ਸੋ ਪੂਰਾ ਪਰਿਵਾਰ ਆਪਣਾ ਘਰ ਨਹੀਂ ਖੋ ਸਕਦਾ। ਬੁਲਡੋਜ਼ਰ ਦੀ ਕਾਰਵਾਈ ਅਸਲ ਦੇ ਵਿੱਚ ਕਾਨੂੰਨ ਦੇ ਡਰ ਦੀ ਘਾਟ ਨੂੰ ਦਰਸਾਉਂਦੀ ਹੈ। ਸੋ ਇਸ ਤੋਂ ਪਹਿਲਾਂ ਅਦਾਲਤ ਨੇ ਫੈਸਲਾ ਪੜ੍ਹਦੇ ਹੋਏ ਕਿਹਾ ਕਿ ਘਰ ਇੱਕ ਸੁਪਨੇ ਵਰਗਾ ਹੁੰਦਾ ਹੈ, ਉਸ ਦੀ ਆਖਰੀ ਸੁਰੱਖਿਆ ਜਿਹੜੀ ਕਿਸੇ ਦਾ ਘਰ ਹੁੰਦਾ ਹੈ। ਸੋ ਦੋਸ਼ੀ ਵਿਰੁੱਧ ਪੱਖਪਾਤ ਨਹੀਂ ਕੀਤਾ ਜਾ ਸਕਦਾ, ਸਰਕਾਰੀ ਸ਼ਕਤੀਆਂ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ, ਕਿਸੇ ਦਾ ਘਰ ਜਿਹੜਾ ਨਹੀਂ ਢਾਇਆ ਜਾ ਸਕਦਾ। ਬੁਲਡੋਜ਼ਰ ਦੀ ਕਾਰਵਾਈ ਬਾਰੇ ਦਿਸ਼ਾ ਨਿਰਦੇਸ਼ਾਂ ਦਾ ਹਵਾਲਾ ਦਿੰਦੇ ਅਦਾਲਤ ਨੇ ਕਿਹਾ ਹੈ ਕਿ ਬੁਲਡੋਜ਼ਰ ਦੀ ਕਾਰਵਾਈ ਦੇ ਲਈ ਘੱਟੋ ਘੱਟ 15 ਦਿਨਾਂ ਦਾ ਸਮਾਂ ਦਿੱਤਾ ਜਾਵੇ। ਸੋ ਨੋਡਲ ਅਫਸਰ ਨੂੰ 15 ਦਿਨ ਪਹਿਲਾਂ ਨੋਟਿਸ ਭੇਜਣਾ ਹੋਵੇਗਾ। ਨੋਟਿਸ ਸਹੀ ਢੰਗ ਦੇ ਨਾਲ ਭੇਜਿਆ ਜਾਵੇ। ਇਹ ਨੋਟਿਸ ਉਸਾਰੀ ਵਾਲੀ ਥਾਂ ਤੇ ਵੀ ਚਿਪਕਾਇਆ ਜਾਣਾ ਚਾਹੀਦਾ ਹੈ। ਇਹ ਨੋਟਿਸ ਡਿਜੀਟਲ ਪੋਰਟਲ ਤੇ ਪੋਸਟ ਕਰਨਾ ਹੋਵੇਗਾ। ਅਦਾਲਤ ਨੇ 3 ਮਹੀਨਿਆਂ ਦੇ ਅੰਦਰ ਇਸ ਦੇ ਲਈ ਪੋਰਟਲ ਬਣਾਉਣ ਦੇ ਲਈ ਕਹਿ ਦਿੱਤਾ ਹੈ, ਯਾਨੀ ਕਿ ਇਹ ਪੋਰਟਲ ਜਿਹੜਾ ਇੱਕ ਬਣਾਇਆ ਜਾਵੇਗਾ ਜਿਸ ਦੇ ਉੱਤੇ ਸਭ ਕੁਝ ਪੋਸਟ ਕੀਤਾ ਜਾਵੇਗਾ। ਸੋ ਪੋਰਟਲ ਤੇ ਇਹਨਾਂ ਨੋਟਿਸਾਂ ਦਾ ਜ਼ਿਕਰ ਕਰਨਾ ਜਿਹੜਾ ਲਾਜ਼ਮੀ ਹੋਵੇਗਾ, ਜ਼ਰੂਰੀ ਹੋਵੇਗਾ। ਸੋ ਬੁਲਡੋਜ਼ਰ ਕਾਰਵਾਈ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਸਖਤੀ ਦਿਖਾਈ ਗਈ ਹੈ ਕਿ ਘਰ ਢਾਹ ਕੇ ਇੱਕ ਦੋਸ਼ੀ ਦੀ ਸਜ਼ਾ, ਯਾਨੀ ਕਿ ਪਰਿਵਾਰ ਦੇ ਵਿੱਚ ਇੱਕ ਜਣਾ ਦੋਸ਼ੀ ਹੈ ਤਾਂ ਉਸ ਦੀ ਸਜ਼ਾ ਪੂਰੇ ਪਰਿਵਾਰ ਨੂੰ ਘਰ ਢਾਹ ਕੇ ਕਿਉਂ ਦਿੱਤੀ ਜਾਵੇ? ਇਹ ਕਾਨੂੰਨ ਦੀ ਉਲੰਘਣਾ ਹੈ। ਮੁਲਜ਼ਮ ਜਾਂ ਦੋਸ਼ੀ ਦਾ ਘਰ ਢਾਉਣਾ ਠੀਕ ਨਹੀਂ ਹੈ।